ਭਾਰਤ ਪਾਕਿਸਤਾਨ ਦਰਮਿਆਨ ਪੈਦਾ ਹੋਏ ਮੌਜੂਦਾ ਹਾਲਾਤਾਂ ਦੇ ਦੌਰਾਨ ਆਖਿਰ ਭਾਰਤ ਪਾਕਿਸਤਾਨ ਬਾਰਡਰ ਦੇ ਕੀ ਹਾਲਾਤ ਨੇ, ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵੇਲੇ ਸਰਹੱਦੀ ਪਿੰਡਾਂ ਦੇ ਲੋਕ ਕੀ ਸੋਚ ਰਹੇ ਨੇ ਔਰ ਉਹਨਾਂ ਦੇ ਮਨਾਂ ਦੇ ਵਿੱਚ ਕੀ ਕੁਝ ਚੱਲ ਰਿਹਾ। ਅਸੀਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਭਾਰਤ ਪਾਕਿਸਤਾਨ ਬਾਰਡਰ ਤੇ ਆਖਰੀ ਪਿੰਡ, ਜਿੱਥੇ ਪਿੱਛੇ ਤੁਹਾਨੂੰ ਤਾਰਾਂ ਤੋਂ ਪਾਰ ਪਾਕਿਸਤਾਨ ਨਜ਼ਰ ਆਏਗਾ। ਔਰ ਇਸ ਇਲਾਕੇ ਦੇ ਵਿੱਚ ਇਸ ਵੇਲੇ ਲੋਕਾਂ ਦੇ ਜ਼ਿਹਨ 'ਚ ਚੱਲ ਕੀ ਰਿਹਾ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਕਈ ਤਰ੍ਹਾਂ ਦੀਆਂ ਅਫਵਾਹਾਂ ਨੇ, ਪਰ ਤੁਹਾਨੂੰ ਅਸਲ ਹਾਲਾਤਾਂ ਤੋਂ ਜਾਣੂ ਕਰਵਾਇਆ ਜਾ ਸਕੇ ਇਸ ਲਈ ਗਰਾਊਂਡ ਜ਼ੀਰੋ ਤੇ news18 ਪਹੁੰਚਿਆ। ਔਰ ਇਸ ਵੇਲੇ ਇਸ ਜਿੱਥੇ ਅਸੀਂ ਮੌਜੂਦ ਹਾਂ, ਇੱਥੇ ਕਈ ਪਿੰਡਾਂ ਦੀ ਜ਼ਮੀਨ ਆ, ਜਿਨ੍ਹਾਂ ਦੇ ਵਿੱਚ ਹਸਨਪੁਰ, ਜੈਨਪੁਰ, ਸੰਦਲਪੁਰ, ਮਿਆਣੀ ਤੇ ਚਿੱਤੀ, ਤਾਂ ਵੱਖ-ਵੱਖ ਪਿੰਡਾਂ ਦੇ ਲੋਕ ਜਿਹੜੇ ਇਸ ਵੇਲੇ ਇੱਥੇ ਮੌਜੂਦ ਨੇ। ਔਰ ਇਹ ਪਿੰਡਾਂ ਦੇ ਲੋਕ ਮੌਜੂਦਾ ਸਰਹੱਦ ਦੇ ਹਾਲਾਤਾਂ ਨੂੰ ਲੈ ਕੇ ਕੀ ਕੁਝ ਸੋਚਦੇ ਨੇ, ਕਿਉਂਕਿ ਬੇਸ਼ੱਕ ਦੂਰ ਬੈਠੇ ਲੋਕ ਤਾਂ ਖਬਰਾਂ ਦੇ ਮਾਧਿਅਮ ਰਾਹੀਂ ਸਮਝਦੇ ਨੇ, ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਤਾਂ ਵੱਡਿਆਂ ਨੇ ਤਾਂ ਆਪ ਪੈਂਹਠ ਇਕਹੱਤਰ ਦੀਆਂ ਲੜਾਈਆਂ ਦੇ ਹਾਲਾਤ ਵੇਖੇ ਤੇ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਬਜ਼ੁਰਗਾਂ ਨੇ ਉਸ ਵੇਲੇ ਦੇ ਹਾਲਾਤਾਂ ਨੂੰ ਆਪਣੇ ਪਿੰਡੇ ਤੇ ਹੰਢਾਇਆ। ਬਾਪੂ ਜੀ, ਤੁਸੀਂ ਇਸ ਤੋਂ ਪਹਿਲਾਂ ਜਿਹੜੀਆਂ ਜੰਗਾਂ ਹੋਈਆਂ, ਕਿਹੜੇ ਹਾਲਾਤ ਵੇਖੇ ਉਸ ਵੇਲੇ?
ਉਦੋਂ ਵੀ ਹਾਲਾਤ ਵੇਖੇ, ਇੱਥੇ ਕੋਈ ਕੋਈ ਏਡੀ ਗੜਬੜ ਨਹੀਂ ਹੁੰਦੀ ਰਹੀ ਜੀ, ਕੋਈ ਇਹੋ ਜਿਹੀ ਉਹੋ ਜਿਹੀ ਗੱਲਬਾਤ ਨਹੀਂ।
ਹੂੰ ਹੂੰ
ਪਿੱਛੇ ਜਿਹੜੀਆਂ ਅਫਵਾਹਾਂ ਨੇ ਉਹ ਜ਼ਿਆਦਾ ਗਲਤ ਨੇ, ਬਾਰਡਰਾਂ ਤੇ ਕੁਛ ਨਹੀਂ ਜੀ।
ਹੂੰ ਹੂੰ ਅੱਛਾ, ਤੁਸੀਂ ਕਿਹੜੀ ਕਿਹੜੀ ਜੰਗ ਦੇਖੀ ਇੱਥੇ?
ਹਾਂਜੀ, ਪੈਂਹਠ ਦੀ ਵੇਖੀ, ਇਕਹੱਤਰ ਦੀ ਵੇਖੀ ਜੀ।
ਅੱਛਾ, ਪਿੰਡ ਦੇ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ, ਉਹਨਾਂ ਨੂੰ ਉਸ ਵੇਲੇ ਦਾ ਸੰਤਾਪ ਯਾਦ ਆ? ਉਸ ਵੇਲੇ ਲੋਕਲ ਲੋਕਾਂ ਦੇ ਕੀ ਹਾਲਾਤ ਰਹਿੰਦੇ ਆ?
ਹਾਲਾਤ ਕੁਛ ਨਹੀਂ, ਕੁਛ ਲੋਕ ਉਹ ਥੋੜੇ ਦਿਨ ਵਾਸਤੇ ਉੱਠ ਕੇ ਗਏ ਸੀ, ਉਹ ਵੀ ਜਦੋਂ ਮਿਲਟਰੀ ਬੰਬਾਰੀ ਚਾਲੂ ਹੋਈ ਹੈ ਨਾ, ਉਹ ਵੀ ਸਿਰਫ ਆਹ ਲਾਗੇ ਗਾਲੜੀ ਦੇ ਲਾਗੇ ਏਰੀਏ 'ਚ ਆਪਣੇ ਰਿਸ਼ਤੇ, ਬਾਕੀ ਦੂਰ ਨੇੜੇ ਕੋਈ ਨਹੀਂ ਗਿਆ ਜੀ।
ਹੂੰ
ਹਾਂਜੀ, ਕੋਈ ਉਹੋ ਜਿਹਾ ਖਤਰਾ ਨਹੀਂ, ਕੋਈ ਉਹੋ ਜਿਹੀ ਗੱਲਬਾਤ ਨਹੀਂ। ਪਿੱਛੇ ਅਫਵਾਹਾਂ ਜ਼ਿਆਦਾ ਨੇ ਜਿਹੜੀਆਂ।
ਅੱਛਾ, ਤੁਹਾਡੇ ਬਾਬੂ ਜੀ ਤਜਰਬਾ ਵੀ ਹੈ ਜ਼ਿੰਦਗੀ ਦਾ, ਤੁਸੀਂ ਉਹ ਹਾਲਾਤ ਵੀ ਵੇਖੇ ਨੇ। ਅੱਜ ਵੈਸੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਹਾਲਾਤ ਉਸ ਪਾਸੇ ਵੱਲ ਵੱਧ ਰਹੇ ਨੇ?
ਨਹੀਂ ਜੀ, ਘੱਟੋ ਘੱਟ ਅੱਸੀ ਪਚਾਸੀ ਪਰਸੈਂਟ ਤੁਹਾਨੂੰ ਨਹੀਂ ਲੱਗਦਾ ਵੀ ਲੜਾਈ ਲੱਗੀ, ਝੂਠੀਆਂ ਅਫਵਾਹਾਂ ਨੇ ਜੀ ਸਾਰੀਆਂ।
ਹੂੰ
ਹਾਂਜੀ।
ਤਾਂ ਬਾਈ ਜੀ ਹੋਣੀ ਨਾਲ ਨੇ। ਬਾਈ ਜੀ, ਕੀ ਦੇਖਦੇ ਹੋ ਮੌਜੂਦਾ ਹਾਲਾਤ ਆਸ-ਪਾਸ ਦੇ ਪਿੰਡਾਂ ਦੇ? ਬਿਲਕੁਲ ਬਾਰਡਰ ਦੇ ਆਪਾਂ ਉੱਤੇ ਖੜੇ ਆ, ਬਾਰਡਰ ਦੇ ਏਰੀਏ ਦੇ ਵਿੱਚ ਕੀ ਹਾਲਾਤ ਨੇ, ਲੋਕ ਕੀ ਸੋਚਦੇ ਨੇ, ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਚੱਲਦਾ ਕਿ ਜੇ ਦੋਨਾਂ ਦੇਸ਼ਾਂ ਦੇ ਹਾਲਾਤ ਉਹ ਪੈਦਾ ਹੁੰਦੇ ਨੇ ਤਾਂ ਸਥਾਨਕ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਸਥਿਤੀ ਦਾ ਸਾਹਮਣਾ ਕਰਨਗੇ?
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਬਾਰਡਰ ਤੇ ਠਾਕਰਪੁਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਸਾਡਾ ਪਿੰਡ ਚਿੱਟੀ, ਲਾਗੇ ਮੇਰੇ ਕਿਸਾਨ ਨੇ ਜਿਹੜੇ ਖੇਤਾਂ 'ਚ ਕੰਮ ਕਰ ਰਹੇ ਸੀ ਇੱਥੇ, ਜੈਨਪੁਰ ਤੋਂ, ਮਿਆਣੀ ਤੋਂ, ਸੰਦਲਪੁਰ ਤੋਂ, ਹਸਨਪੁਰ ਤੋਂ। ਅਸੀਂ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਬੜੀਆਂ ਅਫਵਾਹਾਂ ਆ ਰਹੀਆਂ ਨੇ ਵੀ ਉੱਥੇ ਫੌਜ ਲੱਗ ਗਈ, ਉੱਥੇ ਅਨਾਉਂਸਮੈਂਟਾਂ ਹੋ ਗਈਆਂ। ਗਰਾਊਂਡ ਲੈਵਲ ਤੇ ਅਸੀਂ ਇੱਥੇ ਕੰਮ ਕਰ ਰਹੇ ਹਾਂ, ਇੱਥੇ ਕੋਈ ਫੌਜ ਨਹੀਂ ਲੱਗੀ। ਸ਼ਾਂਤਮਈ ਕੰਮ ਕਰ ਰਹੇ ਹਾਂ ਅਸੀਂ ਇੱਥੇ। ਸ਼ਾਂਤ ਲੋਕ ਨੇ, ਸ਼ਾਂਤ ਫੌਜ ਆ, ਸਾਰਾ ਕੁਝ ਸ਼ਾਂਤ ਹੈ। ਪਰ ਅਸੀਂ ਇਹ ਗੱਲ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜੋ ਵੀ ਪ੍ਰਚਾਰ ਹੋ ਰਿਹਾ, ਕੋਈ ਕਹਿ ਰਿਹਾ ਕਿ ਪਾਕਿਸਤਾਨ ਤਬਾਹ ਕਰ ਦਈਏ, ਉਹ ਕਰ ਦਈਏ, ਇਹ ਕਰ ਦਈਏ। ਦੇਖੋ, ਅਸੀਂ ਕਹਿੰਦੇ ਆ ਕਿ ਕੋਈ ਵੀ ਕੰਮ ਹੈ, ਉਹ ਮਸਲਾ ਕੋਈ ਹੱਲ ਕਰਨਾ, ਉਹ ਜੰਗ ਮਸਲਾ ਹੱਲ ਕਰਨ ਦਾ ਕੋਈ ਰਾਹ ਨਹੀਂ ਹੈਗਾ। ਇਹਦੇ ਵਿੱਚ ਯੂਐਨਓ ਦੇ ਵਿੱਚ ਯੂਐਨਓ ਪੰਚਾਇਤ ਆ ਸਾਡੀ ਇੱਕ, ਉੱਥੇ ਬੈਠ ਕੇ ਦੇਸ਼ ਤੇ ਪਾਕਿਸਤਾਨ ਦੇ ਉੱਤੇ ਪ੍ਰਭਾਵ ਬਣਾਇਆ ਜਾ ਸਕਦਾ ਕਿ ਜਿਹੜੇ ਤੁਹਾਡੇ ਮਿਲੀਟੈਂਟ ਇੱਧਰ ਆਉਂਦੇ ਨੇ, ਤੁਸੀਂ ਉਹਨਾਂ ਨੂੰ ਭੇਜ ਦਿਓ, ਉਹਨਾਂ ਤੇ ਮਿਲੀਟੈਂਟਾਂ ਨੂੰ ਮਾਰਿਆ ਜਾਏ। ਕੋਈ ਕੌਮਾਂ ਨਹੀਂ ਮਾੜੀਆਂ ਹੁੰਦੀਆਂ, ਕੁਝ ਅਨਸਰ ਵਿੱਚ ਮਾੜੇ ਹੋ ਸਕਦੇ ਨੇ। ਔਰ ਜਿਹੜੇ ਵੀ ਕੋਈ ਇਹੋ ਜਿਹੇ ਤੱਤ ਲੱਭਣੇ ਨੇ ਜਿਹੜੇ ਸਾਡੇ ਦੇਸ਼ ਤੇ ਆ ਕੇ ਸਾਡੇ ਬੇਕਸੂਰ ਲੋਕਾਂ ਨੂੰ ਮਾਰਦੇ ਨੇ, ਉਹਨਾਂ ਨੂੰ ਜਿਉਂਦਾ ਵੀ ਨਹੀਂ ਛੱਡਣਾ ਚਾਹੀਦਾ। ਔਰ ਜਿਹੜੀਆਂ ਸਾਡੇ ਇੱਥੇ ਫੌਜ ਦੀਆਂ ਪਹਿਲਾਂ ਵੀ ਕਈ ਵਾਰੀ ਟੁਕੜੀਆਂ ਆਈਆਂ ਨੇ, ਜਿਵੇਂ ਅਠਾਨਵੇਂ ਨੜਿਨਵੇਂ ਚ ਵੀ ਜੰਗ ਹੋਣ ਲੱਗੀ ਸੀ, ਜਦੋਂ ਸੰਸਦ ਦੇ ਵਿੱਚ ਬਾਅਦ ਚ ਹਮਲਾ ਹੋਇਆ ਉਦੋਂ ਵੀ ਫੌਜ ਲੱਗ ਗਈ। ਔਰ ਸਾਨੂੰ ਇੱਥੇ ਆ ਕੇ ਕਈਆਂ ਚੈਨਲ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਫੌਜ ਨਾਲ ਕਿਵੇਂ ਚੱਲੋਗੇ? ਅਸੀਂ ਕਿਹਾ ਸਾਡੇ ਕੋਲ ਸੰਦ ਨੇ, ਜਿੰਨਾ ਸਾਡੇ ਕੋਲ ਫੌਜ ਦਾ ਸਾਥ ਦਿੱਤਾ ਜਾਏਗਾ ਅਸੀਂ ਦੇਵਾਂਗੇ, ਪਰ ਅਸੀਂ ਭਾਰਤ ਦੇ ਵਾਸੀ ਹਾਂ, ਭਾਰਤ ਦਾ ਸਾਥ ਦੇਣਾ। ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਾਥ ਦੇਣ ਵਾਸਤੇ ਤੁਰੀਏ, ਜਿਵੇਂ ਪਿਛਲੇ ਸਮੇਂ 'ਚ ਅਸੀਂ ਦਿੱਲੀ ਨੂੰ ਕੂਚ ਕੀਤਾ ਆਪਣੇ ਹੁਕਮਰਾਨ ਕੋ ਕੋਈ ਮਸਲਾ ਹੱਲ ਕਰਾਉਣ ਵਾਸਤੇ ਤੇ ਕੰਧਾਂ ਕੱਢਤੀਆਂ, ਤੇ ਜੇ ਇਹੋ ਜਿਹੀਆਂ ਕੰਧਾਂ ਇੱਧਰ ਕੱਢਤੀਆਂ ਸਾਡੇ ਅੱਗੇ ਤੇ ਅਸੀਂ ਕਿਵੇਂ ਸਾਥ ਦਿਆਂਗੇ? ਤੇ ਜੇ ਸਰਕਾਰ ਨੇ ਜੰਗ ਤੋਂ ਬਚਣਾ, ਜੰਗ ਦਾ ਕੋਈ ਗੱਲ ਨਹੀਂ, ਤੇ ਜਿਹੋ ਜਿਹੇ ਕਿੱਲ ਸਾਡੇ ਅੱਗੇ ਗੱਡੇ, ਉਹ ਜੇ ਪਾਕਿਸਤਾਨ ਦੇ ਗੱਡ ਤੇ ਕਿੱਥੋਂ ਦੀ ਗੱਡੀਆਂ ਲੰਘਾ ਜਾਣਗੀਆਂ ਉਹ? ਜੇ ਸਾਡੇ ਟਰੈਕਟਰ ਨਹੀਂ ਲੰਘ ਸਕਦੇ, ਪਾਕਿਸਤਾਨ ਦੀਆਂ ਗੱਡੀਆਂ ਕਿੱਥੋਂ ਲੰਘ ਜਾਣਗੀਆਂ? ਔਰ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਦਾ, ਭਾਰਤ ਸਰਕਾਰ ਦਾ ਜੰਗ ਦੇ ਸਮੇਂ ਦੇ ਵਿੱਚ ਆਪਣੇ ਲੋਕਾਂ ਦਾ ਸਾਥ ਦੇਣ ਵਾਸਤੇ ਫੌਜ ਦੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਪਰ ਇਹ ਨਾ ਹੋਏ ਕਿ ਉੱਨੀ ਮਾਰਚ ਵਾਂਗ ਜਿਵੇਂ ਕਿਸਾਨਾਂ ਨੂੰ ਚੁੱਕ ਲਿਆ, ਅਸੀਂ ਟਰੈਕਟਰ ਤੇ ਤਾਂ ਹੀ ਲੈ ਕੇ ਜਾਵਾਂਗੇ ਜੇ ਅਸੀਂ ਘਰਾਂ 'ਚ ਹੋਵਾਂਗੇ। ਤੇ ਮੁੱਖ ਮੰਤਰੀ ਜਿਵੇਂ ਪਹਿਲਾਂ ਚੁੱਕਦਾ ਉਵੇਂ ਕਿਤੇ ਉਹ ਜੰਗ ਦੇ ਟਾਈਮ ਤੇ ਵੀ ਨਾ ਚੁੱਕ ਲੇ, ਪਰ ਅਸੀਂ ਆਪਣੇ ਘਰ ਛੱਡ ਕੇ ਇੱਥੋਂ ਪਿੱਛੇ ਨਹੀਂ ਜਾਵਾਂਗੇ। ਜੇ ਲੋਕ ਸਾਡੇ ਜੰਗ ਦੇ ਟਾਈਮ ਤੇ ਇੱਥੇ ਰਹਿੰਦੇ ਨੇ ਤੇ ਫੌਜ ਨੂੰ ਲੜਨਾ ਜਿਹੜਾ ਉਹ ਸੌਖਾ ਹੋ ਜਾਂਦਾ, ਕਿਉਂਕਿ ਫੌਜ ਨੂੰ ਹੁੰਦਾ ਕਿ ਜਨਤਾ ਸਾਡੇ ਮਗਰ ਹੈ। ਤੇ ਜੇ ਜਨਤਾ ਉੱਠ ਕੇ ਚੱਲ ਗਈ, ਲੋਕਲ ਲੋਕ ਉੱਠ ਕੇ ਚੱਲ ਗਏ, ਤੇ ਫਿਰ ਫੌਜ ਨੇ ਤੇ ਰਸਤਾ ਆਪਣਾ ਹੀ ਲੱਭਣਾ ਨਾ ਨਕਸ਼ੇ ਰਾਹੀਂ।
ਰੋਸਾ ਜ਼ਰੂਰ ਹੈ ਸਰਕਾਰਾਂ ਨਾਲ, ਪਰ ਦੇਸ਼ ਦੇ ਨਾਲ ਡਟਣ ਦਾ ਜਜ਼ਬਾ ਕਾਇਮ ਹੈ।
ਬਿਲਕੁਲ ਕਾਇਮ ਹੈ ਜਜ਼ਬਾ। ਇਹਦੇ ਤੋਂ ਜੋ ਹੁਣ ਮਾਹੌਲ ਚੱਲ ਰਿਹਾ ਹੈ, ਇਹਦੇ ਤੋਂ ਭਾਰਤ ਸਰਕਾਰ ਨੂੰ ਵੀ ਕੋਈ ਸਬਕ ਲੈਣਾ ਚਾਹੀਦਾ।
ਤਾਂ ਕਹਿੰਦੇ ਨੇ ਜੀ ਰੋਸਾ ਜ਼ਰੂਰ ਹੈ ਆਪਦੀਆਂ ਸਰਕਾਰਾਂ ਪ੍ਰਤੀ, ਪਰ ਰੋਸੇ ਦਾ ਮਤਲਬ ਇਹ ਨਹੀਂ ਕਿ ਜੇ ਦੁਸ਼ਮਣ ਨਾਲ ਜੰਗ ਦੇ ਹਾਲਾਤ ਪੈਦਾ ਹੋਣ ਤੇ ਇਹ ਸਾਥ ਨਾ ਦੇਣ। ਕਹਿੰਦੇ ਨੇ ਕਿ ਮੂਹਰੇ ਖੜਾਂਗੇ, ਨਾਲ ਡਟਾਂਗੇ। ਨੌਜਵਾਨ ਵੀਰ ਮੌਜੂਦ ਨੇ। ਵੀਰ, ਤੁਸੀਂ ਤਾਂ ਬਜ਼ੁਰਗਾਂ ਤੋਂ ਗੱਲਾਂ ਸੁਣੀਆਂ ਹੋਣੀਆਂ ਕਿ ਜਦੋਂ ਜੰਗਾਂ ਲੱਗੀਆਂ ਉਸ ਵੇਲੇ ਦੇ ਤੁਸੀਂ ਹਾਲਾਤਾਂ ਦੀਆਂ ਖਬਰਾਂ ਵੀ, ਗੱਲਾਂ ਬਾਤਾਂ ਸੁਣੀਆਂ ਹੋਣੀਆਂ ਬਜ਼ੁਰਗਾਂ ਤੋਂ। ਦੱਸਦੇ ਆ ਵੀ ਕੀ ਕੁਝ ਸਾਹਮਣਾ ਕਰਨਾ ਪੈਂਦਾ, ਕੀ ਹਾਲਾਤ ਝੱਲਣੇ ਪੈਂਦੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ।
ਬਸ ਇਹੋ ਦੱਸਣਾ ਚਾਹੁੰਦੇ ਆ ਵੀ ਜਿਹੜਾ ਪਹਿਲਗਾਮ 'ਚ ਹਮਲਾ ਹੋਇਆ, ਬਹੁਤ ਮਾੜਾ ਹੋਇਆ। ਬਾਕੀ ਜੰਗ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਤੇ ਕੋਈ ਵੀ ਜਿਹੜਾ ਮਸਲਾ ਹੈ, ਉਹਨੂੰ ਬੈਠ ਕੇ ਤੇ ਦੋਨਾਂ ਸਰਕਾਰਾਂ ਨੂੰ ਆਪਸ ਵਿੱਚ ਹੱਲ ਕਰ ਲੈਣਾ ਚਾਹੀਦਾ।
ਮੌਜੂਦਾ ਹਾਲਾਤ ਕੀ ਹੈ? ਕੋਈ ਇੱਥੇ ਕੋਈ ਉਸ ਤਰ੍ਹਾਂ ਦੀ ਕੋਈ ਹਿਲਜੁਲ ਜਾਂ ਰਾਤ ਵੇਲੇ ਕੀ ਹਾਲਾਤ ਹੁੰਦੇ ਆ? ਕਿਉਂਕਿ ਜਦੋਂ ਜੰਗ ਵਾਲੇ ਹਾਲਾਤ ਪੈਦਾ ਹੁੰਦੇ ਆ ਤਾਂ ਕਹਿੰਦੇ ਉਸ ਵੇਲੇ ਰਾਤ ਨੂੰ ਲਾਈਟਾਂ ਲੂਟਾਂ ਬੰਦ ਕਰਨ ਦੇ ਆਰਡਰ ਆ ਜਾਂਦੇ ਆ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ?
ਨਹੀਂ ਜੀ ਨਹੀਂ, ਸੋਸ਼ਲ ਮੀਡੀਆ ਥੋੜਾ ਜ਼ਿਆਦਾ ਆ, ਬਾਕੀ ਗਰਾਊਂਡ ਲੈਵਲ ਤੇ ਵੇਖਿਆ ਜਾਏ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਸੋਸ਼ਲ ਮੀਡੀਆ ਤੇ ਅਫਵਾਹਾਂ ਜ਼ਿਆਦਾ ਝੂਠੀਆਂ।
ਅੱਛਾ, ਤਾਂ ਵੈਸੇ ਜੇ ਪਹਿਲੀ ਗੱਲ ਤਾਂ ਐਸੇ ਹਾਲਾਤ ਪੈਦਾ ਹੋਣ ਤੋਂ ਬਚਾ ਰਵੇ ਚੰਗਾ, ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਪਰ ਜੇ ਹਾਲਾਤ ਪੈਦਾ ਹੁੰਦੇ ਆ ਤਾਂ ਫਿਰ ਨੌਜਵਾਨ ਜਿਹੜਾ ਹੈ ਪੰਜਾਬ ਦਾ ਜਾਂ ਤੁਸੀਂ ਵੀ ਨੇੜਲੇ ਪਿੰਡਾਂ ਦੇ ਨੌਜਵਾਨ ਹੋ, ਫਿਰ ਇੱਕ ਨੌਜਵਾਨ ਉਸ ਵੇਲੇ ਕਿਸ ਤਰ੍ਹਾਂ ਦੇ ਫੈਸਲੇ ਲੈਣਗੇ?
ਚਲੋ, ਪਹਿਲੇ ਨੰਬਰ ਤੇ ਤਾਂ ਜੰਗ ਨਹੀਂ ਲੱਗਣੀ ਚਾਹੀਦੀ, ਜੇ ਦੂਸਰੇ ਨੰਬਰ ਤੇ ਲੱਗਦੀ ਹੈ ਤੇ ਬਾਕੀ ਫੌਜ ਦੇ ਨਾਲ ਆਪਾਂ ਬਿਲਕੁਲ ਖੜੇ ਆ। ਆਪਾਂ ਆਪਣੇ ਪਿੰਡ ਛੱਡ ਕੇ ਨਹੀਂ ਜਾ ਸਕਦੇ ਕਿਤੇ ਵੀ, ਆਪਾਂ ਇੱਥੇ ਰਵਾਂਗੇ ਤੇ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਤਾਂ ਇਹ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ ਜੀ, ਕਹਿੰਦੇ ਨੇ ਕਿ ਪਿੰਡ ਛੱਡ ਕੇ ਵਾਪਸ ਨਹੀਂ ਜਾਣਾ। ਤਾਂ ਸਰਦਾਰ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ? ਹਾਂਜੀ।
ਧੰਨਵਾਦ ਜੀ ਚੈਨਲ ਦਾ ਤੁਹਾਡਾ। ਮੈਂ ਜਗੀਰ ਸਿੰਘ ਜੈਨਪੁਰ ਤੋਂ ਬੋਲਦਾ। ਇਹ ਮਤਲਬ ਬਿਹਾਰ ਚ ਇਲੈਕਸ਼ਨ ਆ ਰਹੇ ਨੇ, ਆਦਮੀ ਮਾਰੇ ਨੇ ਸ੍ਰੀਨਗਰ, ਤੇ ਮੋਦੀ ਸਾਡੇ ਕਰ ਰਹੇ ਨੇ ਰੈਲੀਆਂ ਬਿਹਾਰ ਦੇ ਵਿੱਚ, ਬੋਲ ਰਹੇ ਨੇ ਜਾ ਕੇ ਪਾਕਿਸਤਾਨ ਦੇ ਖਿਲਾਫ ਬੋਲ ਰਹੇ। ਕਾਰਨ ਕੀ ਆ? ਇਹ ਵੋਟਾਂ ਦਾ ਸਟੰਟ ਹੈ ਜੀ। ਪਹਿਲੇ ਪੁਲਵਾਮਾ ਕਾਂਡ ਹੋਇਆ, ਉਹ ਵੀ ਵੋਟਾਂ ਦੇ ਉੱਪਰ ਹੋਇਆ। ਬਿਆਨ ਸਾਡੇ ਪ੍ਰਧਾਨ ਮੰਤਰੀ ਦਿੰਦੇ ਨੇ ਗਲਤ, ਖਮਿਆਜਾ ਸਾਡੇ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਘੱਟ ਗਿਣਤੀਆਂ ਨੂੰ ਦਬਾਉਣ ਦਾ ਦ- ਦਬਾਇਆ ਜਾ ਰਿਹਾ ਤੇ ਸਾਡੇ ਹਿੰਦੂ ਵੀਰ ਬੰਗਲਾਦੇਸ਼ ਚ, ਪਾਕਿਸਤਾਨ ਚ ਉਹਨਾਂ ਦੇ ਮੰਦਰ ਢਾਏ ਜਾ ਰਹੇ। ਕਾਰਨ ਕੀ ਹੈ?
ਪਰ ਜਿਹੜਾ ਅੱਤਵਾਦੀਆਂ ਨੇ ਹਮਲਾ ਕੀਤਾ, ਸਾਡੇ ਸਤਾਈ ਬੇਕਸੂਰ ਲੋਕ ਮਾਰੇ ਗਏ, ਇਹ ਜਿਹੜਾ ਮਸਲਾ ਹੁਣ ਉੱਠਿਆ ਤਾਂ ਉਹਦੇ ਕਰਕੇ ਉੱਠਿਆ ਨਾ ਕਿ ਪਾਕਿਸਤਾਨ ਤੇ ਸਿੱਧਾ ਦੋਸ਼ ਹੈ ਕਿ ਪਾਕਿਸਤਾਨ ਦੇ ਅੱਤਵਾਦੀਆਂ ਨੇ ਆ ਕੇ ਔਰ ਪਾਕਿਸਤਾਨ ਦਾ ਸਿੱਧਾ ਉਹਦੇ ਪਿੱਛੇ ਹੱਥ ਹੈ, ਇਸ ਕਰਕੇ ਮਸਲਾ ਤਾਂ ਵਿਗੜਿਆ ਜੀ।
ਇਹ ਤਾਂ ਬਿਲਕੁਲ ਹੈ ਜੀ, ਪਾਕਿਸਤਾਨ ਚੋਂ ਅੱਤਵਾਦੀ ਆਉਂਦੇ ਨੇ, ਮਾਰ ਨੁਕਸਾਨ ਕਰਦੇ ਨੇ ਸਾਡਾ, ਉਹ ਤੇ ਹੈ ਹੀ ਹੈ ਮਸਲਾ, ਇਹ ਬਿਲਕੁਲ ਹੈ, ਸਹੀ ਹੈ।
ਚਲੋ ਸਿਆਸਤ ਵੱਖਰੀ ਚੀਜ਼ ਹੈ, ਪਰ ਇਹ ਤਾਂ ਅੱਤਵਾਦੀਆਂ ਨੇ ਹਮਲਾ ਕੀਤਾ।
ਤੇ
ਮਸਲਾ ਇਹ ਹੈ ਕਿ ਜੇ ਹਾਲਾਤ ਪੈਦਾ ਹੁੰਦੇ ਨੇ ਤਾਂ ਲੋਕ ਕਿਸ ਤਰ੍ਹਾਂ ਦੀ ਸੋਚ ਰੱਖਦੇ ਨੇ?
ਹਾਲਾਤ ਪੈਦਾ ਹੋਣਗੇ ਤੇ ਅਸੀਂ ਤੇ ਚਟਾਨ ਵਾਂਗ ਖੜੇ ਆ ਜੀ, ਫੌਜ ਦੇ ਨਾਲ ਖੜੇ ਹੋਵਾਂਗੇ। ਪਰ ਇਹ ਜਿਹੜੇ ਸਾਡੇ ਬਿਆਨਬਾਜ਼ੀ ਦਿੰਦੇ ਨੇ ਸਾਡੇ ਬੰ- ਆਗੂ, ਉਹ ਬਿਆਨਬਾਜ਼ੀਆਂ ਦੇ ਉੱਪਰ ਵੀ ਨੁਕਸਾਨ ਬਹੁਤ ਆਮ ਲੋਕਾਂ ਨੂੰ ਨੁਕਸਾਨ ਭੁਗਤਣਾ ਪੈਣ ਡਿਆ।
ਤਾਂ ਇਹ ਸਥਾਨਕ ਲੋਕ ਨੇ ਜੀ, ਕਿਤੇ ਨਾ ਕਿਤੇ ਸਿਆਸਤ ਨੂੰ ਲੈ ਕੇ ਵੀ ਕਹਿੰਦੇ ਨੇ ਕਿ ਸਿਆਸੀ ਬਿਆਨਬਾਜ਼ੀ ਵੀ ਕਈ ਵਾਰੀ ਮਾਹੌਲ ਹੋਰ ਭੜਕਾ ਦਿੰਦੀ ਹੈ, ਪਰ ਜਿਹੜਾ ਅੱਤਵਾਦੀ ਹਮਲਾ ਜਦੋਂ ਕੋਈ ਦੁਸ਼ਮਣ ਮੁਲਕ ਆਪਣੇ ਵੱਲੋਂ ਭੇਜੇ ਅੱਤਵਾਦੀਆਂ ਦੇ ਹੱਥੋਂ ਗੁਆਂਢੀ ਮੁਲਕ ਦਾ ਨੁਕਸਾਨ ਕਰਾਉਂਦਾ ਹੈ, ਬੇਕਸੂਰ ਲੋਕਾਂ ਦੀ ਜਾਨ ਲੈਂਦਾ, ਤਾਂ ਫਿਰ ਰੋਸ ਆ ਜਿਹੜਾ ਉਹ ਤਾਂ ਨਜ਼ਰ ਆਉਣਾ ਹੀ ਆ। ਪਰ ਖੈਰ ਸਰਹੱਦੀ ਇਲਾਕੇ ਦੇ ਸਰਹੱਦੀ ਪਿੰਡਾਂ ਦੇ ਕੀ ਹਾਲਾਤ ਨੇ ਉਹ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਸਥਾਨਕ ਸਹਿਯੋਗੀ ਬਿਸ਼ੰਬਰ ਬਿੱਟੂ ਤੇ ਮੇਰੇ ਕੈਮਰਾਮੈਨ ਸਹਿਯੋਗੀ ਰਜਿੰਦਰ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen, Gurdaspur border.